ਨਵੇਂ ਸਾਲ ਦੇ ਨਾਲ ਮੁੜ ਸੁਰਖੀਆਂ 'ਚ Yograj Singh. Kapil Dev ਨੂੰ ਗੋਲੀ ਮਾਰਨ ਦੀ ਕਹੀ ਗੱਲ, ਨਾਲੇ ਰੱਜ ਕੇ ਕੀਤੀ ਧੋਨੀ ਦੀ ਤਾਰੀਫ।
ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਤੇ ਤੁਸੀਂ ਵੇਖ ਰਹੇ ਹੋ dainiksavera। ਪੂਰਵ ਭਾਰਤੀ ਕ੍ਰਿਕਟਰ ਅਤੇ ਆਲਰਾਊਂਡਰ ਯੁਵਰਾਜ ਸਿੰਘ ਦੇ ਪਿਤਾ Yograj Singh ਦਾ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਹੈ ਤੇ ਅਕਸਰ ਹੀ Yograj Singh ਆਪਣੇ ਬਿਆਨਾਂ ਦੇ ਕਾਰਨ ਸੁਰਖੀਆਂ ਵਿੱਚ ਰਹਿੰਦੇ ਹਨ। ਇਸ ਵਾਰ ਵੀ ਕੁਝ ਅਜਿਹਾ ਹੀ ਹੋਇਆ। Yograj Singh ਨੇ ਹਾਲ ਹੀ ਦੇ ਵਿੱਚ ਇੱਕ ਖੁਲਾਸਾ ਕੀਤਾ ਹੈ, ਜਿਸ ਨਾਲ ਪੂਰੇ ਕ੍ਰਿਕਟ ਜਗਤ ਦੇ ਵਿੱਚ ਖਲਬਲੀ ਮਚ ਗਈ ਹੈ। ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ 'ਚ ਹੀ Yograj Singh ਦਾ ਇੱਕ ਇੰਟਰਵਿਊ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਈ ਵੱਡੇ ਕ੍ਰਿਕਟਰਾਂ ਬਾਰੇ ਗੱਲ ਕੀਤੀ ਹੈ। ਇਸ ਵਾਰ ਉਹਨਾਂ ਨੇ ਇੱਕ ਸਨਸਨੀਖੇਜ਼ ਖੁਲਾਸਾ ਵੀ ਕੀਤਾ ਹੈ। ਉਹਨਾਂ ਦੱਸਿਆ ਕਿ ਇੱਕ ਸਮਾਂ ਸੀ ਜਦੋਂ ਉਹ Kapil Dev ਨੂੰ ਮਾਰਨ ਦੇ ਇਰਾਦੇ ਨਾਲ ਪਿਸਤੌਲ ਲੈ ਕੇ ਉਹਨਾਂ ਦੇ ਘਰ ਪਹੁੰਚੇ ਸੀ। ਪਰ ਇਹ ਘਟਨਾ ਕਿਵੇਂ ਵਾਪਰੀ, ਇਸ ਦੇ ਪਿੱਛੇ ਦਾ ਕਾਰਨ ਕੀ ਹੈ ਤੇ Kapil Dev ਦਾ ਇਸ ਤੇ ਕੀ ਕਹਿਣਾ ਹੈ, ਆਓ ਜਾਣਦੇ ਹਾਂ ਇਸ ਖਾਸ ਰਿਪੋਰਟ 'ਚ। ਯੁਵਰਾਜ ਸਿੰਘ ਤਾਂ ਰਿਟਾਇਰਮੈਂਟ ਤੋਂ ਬਾਅਦ ਇੰਨਾ ਲਾਈਮਲਾਈਟ ਦੇ ਵਿੱਚ ਨਹੀਂ ਰਹਿੰਦੇ, ਪਰ ਉਹਨਾਂ ਦੇ ਪਿਤਾ Yograj Singh ਆਪਣੇ ਬਿਆਨਾਂ ਦੇ ਚੱਲਦੇ ਸੁਰਖੀਆਂ ਦੇ ਵਿੱਚ ਹੀ ਰਹਿੰਦੇ ਹਨ। ਨਵੇਂ ਸਾਲ ਦੀ ਸ਼ੁਰੂਆਤ ਨਾਲ ਹੀ Yograj Singh ਦਾ ਇੱਕ ਇੰਟਰਵਿਊ ਵਾਇਰਲ ਹੋ ਰਿਹਾ ਹੈ, ਜੋ ਕਿ ਚਰਚਾ ਦਾ ਵਿਸ਼ਾ ਬਣ ਗਿਆ ਹੈ। ਦਰਅਸਲ Yograj Singh ਨੇ ਇੱਕ ਨਿੱਜੀ ਪੋਡਕਾਸਟ ਦੇ ਵਿੱਚ ਵੱਡੇ ਕ੍ਰਿਕਟਰਾਂ ਬਾਰੇ ਗੱਲ ਕੀਤੀ ਹੈ ਤੇ ਇੱਕ ਸਨਸਨੀਖੇਜ਼ ਖੁਲਾਸਾ ਵੀ ਕੀਤਾ ਹੈ। ਉਹਨਾਂ ਦੱਸਿਆ ਕਿ ਇੱਕ ਸਮਾਂ ਸੀ ਜਦੋਂ ਉਹ Kapil Dev ਨੂੰ ਮਾਰਨ ਦੇ ਇਰਾਦੇ ਦੇ ਨਾਲ ਪਿਸਤੌਲ ਲੈ ਕੇ ਉਹਨਾਂ ਦੇ ਘਰ ਪਹੁੰਚੇ ਸੀ। Yograj Singh ਦਾ ਬਿਆਨ। ਪੋਡਕਾਸਟ ਦੇ ਵਿੱਚ Yograj Singh ਨੇ ਕਿਹਾ ਕਿ ਜਦੋਂ Kapil Dev Bharat ਅਤੇ ਉੱਤਰੀ ਜ਼ੋਨ ਦੇ ਕਪਤਾਨ ਬਣੇ ਤਾਂ ਉਹਨਾਂ ਨੇ ਮੈਨੂੰ ਬਿਨਾਂ ਕਿਸੇ ਕਾਰਨ ਟੀਮ ਤੋਂ ਬਾਹਰ ਕਰ ਦਿੱਤਾ। ਇਸ ਗੱਲ ਨੇ ਮੈਨੂੰ ਅੰਦਰੋਂ ਤੋੜ ਦਿੱਤਾ। ਮੇਰੀ ਪਤਨੀ ਨੇ ਕਿਹਾ ਕਿ ਮੈਨੂੰ ਕਪਿਲ ਨਾਲ ਗੱਲ ਕਰਨੀ ਚਾਹੀਦੀ ਆ, ਪਰ ਮੈਂ ਤੈਅ ਕੀਤਾ ਕਿ ਮੈਂ ਉਸ ਨੂੰ ਸਬਕ ਸਿਖਾਊਂਗਾ। Yograj Singh ਨੇ ਦੱਸਿਆ ਕਿ ਮੈਂ ਆਪਣੀ ਪਿਸਤੌਲ ਕੱਢੀ ਅਤੇ ਸੈਕਟਰ ਨੌ ਸਥਿਤ ਉਸਦੇ ਘਰ ਪਹੁੰਚ ਗਿਆ। ਕਪਿਲ ਆਪਣੀ ਮਾਂ ਦੇ ਨਾਲ ਬਾਹਰ ਆਏ। ਮੈਂ ਉਹਨਾਂ ਨੂੰ ਗਾਲਾਂ ਕੱਢੀਆਂ ਤੇ ਕਿਹਾ, ਤੇਰੇ ਕਾਰਨ ਮੈਂ ਆਪਣਾ ਦੋਸਤ ਗੁਆ ਦਿੱਤਾ ਹੈ। ਜੋ ਤੂੰ ਕੀਤਾ ਉਸ ਦਾ ਨਤੀਜਾ ਤੈਨੂੰ ਭੁਗਤਣਾ ਪਵੇਗਾ। ਉਹਨਾਂ ਕਿਹਾ ਕਿ ਮੈਂ ਤੇਰੇ ਸਿਰ ਵਿੱਚ ਗੋਲੀ ਮਾਰਨਾ ਚਾਹੁੰਦਾ ਹਾਂ, ਪਰ ਤੇਰੀ ਮਾਂ ਕਰਕੇ ਮੈਂ ਇਹ ਨਹੀਂ ਕਰਾਂਗਾ। ਇਸ ਤੋਂ ਬਾਅਦ ਮੈਂ ਉੱਥੋਂ ਚਲਾ ਗਿਆ।
ਐਮ ਐਸ ਧੋਨੀ ਦੀ ਵੀ ਕੀਤੀ ਤਾਰੀਫ। Yograj Singh ਨੇ ਮਹਿੰਦਰ ਸਿੰਘ ਧੋਨੀ ਦੀ ਵੀ ਇਸ ਇੰਟਰਵਿਊ ਦੇ ਵਿੱਚ ਤਾਰੀਫ ਕੀਤੀ ਹੈ। ਇਹ ਉਹੀ Yograj Singh ਹੈ ਜਿਨ੍ਹਾਂ ਨੇ ਲਗਾਤਾਰ ਕਈ ਵਾਰ ਮਹਿੰਦਰ ਸਿੰਘ ਧੋਨੀ ਤੇ ਤੰਜ ਕੱਸਿਆ ਹੈ। Yograj Singh ਨੇ ਕੁਝ ਸਮਾਂ ਪਹਿਲਾਂ ਹੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਧੋਨੀ ਨੇ ਜੋ ਉਹਨਾਂ ਦੇ ਮੁੰਡੇ ਦੇ ਨਾਲ ਕੀਤਾ ਹੈ, ਇਸ ਦੇ ਲਈ ਉਹ ਉਸ ਨੂੰ ਕਦੇ ਮਾਫ ਨਹੀਂ ਕਰਨਗੇ। ਤੇ ਹੁਣ Yograj Singh ਦਾ ਧੋਨੀ ਦੀ ਤਾਰੀਫ ਕਰਨਾ ਹੈਰਾਨੀ ਵਾਲੀ ਗੱਲ ਹੈ। Yograj Singh ਨੇ ਧੋਨੀ ਬਾਰੇ ਗੱਲ ਕਰਦੇ ਕਿਹਾ ਕਿ ਮੈਨੂੰ ਧੋਨੀ ਬਹੁਤ ਪ੍ਰੇਰਨਾਦਾਇਕ ਲੱਗਦਾ ਹੈ। ਉਹ ਖਿਡਾਰੀਆਂ ਨੂੰ ਦੱਸਦਾ ਹੈ ਕਿ ਕੀ ਕਰਨਾ ਹੈ, ਕੀ ਨਹੀਂ। ਧੋਨੀ ਬਾਰੇ ਸਭ ਤੋਂ ਚੰਗੀ ਗੱਲ ਇਹ ਹੈ ਕਿ ਉਹ ਵਿਕਟ ਨੂੰ ਪੜ੍ਹ ਕੇ ਗੇਂਦਬਾਜ਼ਾਂ ਨੂੰ ਦੱਸਦਾ ਹੈ ਕਿ ਕਿਵੇਂ ਗੇਂਦਬਾਜ਼ੀ ਕਰਨੀ ਹੈ। ਮੈਨੂੰ ਉਸ ਬਾਰੇ ਜੋ ਗੱਲ ਪਸੰਦ ਆਈ ਉਹ ਇਹ ਸੀ ਕਿ ਉਹ ਨਿਡਰ ਸੀ। ਆਸਟ੍ਰੇਲੀਆ ਦੇ ਖਿਲਾਫ ਇੱਕ ਵਾਰ ਮਿਚੇਲ ਜੌਨਸਨ ਦੀ ਗੇਂਦ ਉਸਦੇ ਹੈਲਮਟ ਦੀ ਗ੍ਰਿਲ ਤੇ ਲੱਗੀ, ਪਰ ਉਸ ਦੇ ਬਾਅਦ ਵੀ ਉਹ ਨਹੀਂ ਹਿੱਲੇ ਤੇ ਅਗਲੀ ਗੇਂਦ ਤੇ ਛੱਕਾ ਜੜ ਦਿੱਤਾ। Kapil Dev ਦਾ ਰਿਐਕਸ਼ਨ। Yograj Singh ਦੇ ਵੱਲੋਂ ਦਿੱਤੇ ਗਏ ਇਸ ਬਿਆਨ ਤੋਂ ਬਾਅਦ ਹੁਣ ਉੱਨੀ ਸੌ ਤਿਰਾਸੀ ਵਰਲਡ ਕੱਪ ਵਿਜੇਤਾ ਕਪਤਾਨ Kapil Dev ਦਾ ਰਿਐਕਸ਼ਨ ਵੀ ਸਾਹਮਣੇ ਆਇਆ। ਸੋਮਵਾਰ ਨੂੰ ਪੱਤਰਕਾਰਾਂ ਨੇ Kapil Dev ਦੇ ਸਾਹਮਣੇ Yograj Singh ਦੇ ਇਸ ਬਿਆਨ ਦਾ ਜ਼ਿਕਰ ਕੀਤਾ, ਪਰ ਪੂਰੀ ਗੱਲ ਸੁਣ ਕੇ Kapil Dev ਬੋਲੇ, ਕੌਣ ਹੈ, ਕਿਸ ਦੀ ਗੱਲ ਕਰ ਰਹੇ ਹੋ? ਜਦੋਂ ਪੱਤਰਕਾਰਾਂ ਨੇ ਸਪਸ਼ਟ ਕੀਤਾ ਕਿ ਇਹ ਬਿਆਨ ਯੁਵਰਾਜ ਸਿੰਘ ਦੇ ਪਿਤਾ ਦੇ ਵੱਲੋਂ ਦਿੱਤਾ ਗਿਆ ਹੈ, ਤਾਂ Kapil Dev ਨੇ ਜਵਾਬ ਦਿੱਤਾ, ਅੱਛਾ, ਕੁਝ ਹੋਰ? ਤਾਂ ਇਹ ਉਹਨਾਂ ਦਾ ਰਿਐਕਸ਼ਨ ਸੀ, ਜਿਸ ਤੋਂ ਬਾਅਦ ਕੁਝ ਗੱਲਾਂ ਸਾਫ਼ ਵੀ ਹੋ ਜਾਂਦੀਆਂ ਨੇ ਤੇ ਕੁਝ ਗੱਲਾਂ ਤੇ ਸਵਾਲ ਵੀ ਖੜੇ ਹੋ ਜਾਂਦੇ ਨੇ। Yograj Singh ਕਿਉਂ ਦਿੰਦੇ ਨੇ ਅਜਿਹੇ ਬਿਆਨ? Yograj Singh ਜੋ ਬਿਆਨ ਦਿੰਦੇ ਨੇ, ਸ਼ਾਇਦ ਇਹ ਇੱਕ ਕ੍ਰਿਕਟਰ ਨੂੰ ਸ਼ੋਭਾ ਨਹੀਂ ਦਿੰਦੇ। ਯੁਵਰਾਜ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ ਇੱਥੋਂ ਤੱਕ ਕਿਹਾ ਹੈ ਕਿ ਉਹਨਾਂ ਦੇ ਪਿਤਾ ਨੂੰ ਸ਼ਾਇਦ ਕੋਈ ਮਾਨਸਿਕ ਸਮੱਸਿਆ ਹੈ, ਭਲੇ ਹੀ ਉਹ ਇਸ ਗੱਲ ਨੂੰ ਸਵੀਕਾਰ ਨਾ ਕਰਨ, ਪਰ ਹਰ ਵਾਰ ਉਹਨਾਂ ਦੇ ਅਜਿਹੇ ਬਿਆਨ ਇੱਕ ਨਵੀਂ ਚਰਚਾ ਛੇੜ ਦਿੰਦੇ ਨੇ।